ਬਿਗ ਬੌਸ ਅਤੇ ਕਾਂਟਾ ਲੱਗਾ ਗੀਤ ਤੋਂ ਮਸ਼ਹੂਰ ਹੋਈ shefali jariwala ਦੀ ਦਿਲ ਦਾ ਦੌਰਾ ਪੈਣ ਦੇ ਨਾਲ ਬਿਆਲੀ ਸਾਲ ਦੀ ਉਮਰ 'ਚ ਹੋਈ ਮੌਤ। ਫਿਟਨੈਸ ਦਾ ਰੱਖਦੀ ਸੀ ਬਹੁਤ ਜ਼ਿਆਦਾ ਧਿਆਨ, ਪੂਰਾ ਬਾਲੀਵੁੱਡ ਹੈਰਾਨ ਕਿ ਆਖਰ ਐਨੀ ਫਿਟਨੈਸ ਹੋਣ ਦੇ ਬਾਵਜੂਦ ਦਿਲ ਦਾ ਦੌਰਾ ਪੈ ਕਿਵੇਂ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਬਾਲੀਵੁੱਡ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਆਪਾਂ ਆਏ ਦਿਨ ਸੁਣਦੇ ਹਾਂ ਕਿ ਜਿਹੜੇ ਬੰਦੇ ਫਿੱਟ ਨਹੀਂ ਹੈਗੇ ਉਹਨਾਂ ਨੂੰ ਦਿਲ ਦਾ ਦੌਰਾ ਪੈਣ ਦੇ ਚਾਂਸ ਜ਼ਿਆਦਾ ਹੁੰਦੇ ਨੇ, ਪਰ ਹੁਣ ਬਾਲੀਵੁੱਡ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ। shefali jariwala ਜੋ ਕਿ ਫਿਟਨੈਸ ਦਾ ਬਹੁਤ ਜ਼ਿਆਦਾ ਧਿਆਨ ਰੱਖਦੀ ਸੀ ਅਤੇ ਕਾਂਟਾ ਲਗਾ ਗੀਤ ਤੋਂ ਮਸ਼ਹੂਰ ਹੋਈ ਸੀ, ਆਏ ਦਿਨ ਯੋਗ ਵਗੈਰਾ ਵੀ ਕਰਦੀ ਸੀ, ਹੋਰ ਵੀ ਜਿਹੜੀ ਡੇਲੀ ਦੀ ਰੂਟੀਨ ਹੁੰਦੀ ਹੈ ਸਾਰੀ ਫੋਲੋ ਕਰਦੀ ਸੀ, ਪਰ ਫਿਰ ਵੀ ਰਾਤ ਕਰੀਬ ਗਿਆਰਾਂ ਵਜੇ ਉਸ ਦੇ ਸੀਨੇ ਦੇ ਵਿੱਚ ਤੇਜ਼ ਦਰਦ ਹੋਇਆ, ਜਿਸ ਤੋਂ ਬਾਅਦ ਉਹਨਾਂ ਦੇ ਪਤੀ ਪ੍ਰਯਾਗ ਤਿਆਗੀ ਉਹਨਾਂ ਨੂੰ ਜਲਦੀ-ਜਲਦੀ ਦੇ ਵਿੱਚ ਹਸਪਤਾਲ ਲੈ ਕੇ ਗਏ, ਪਰ ਹਸਪਤਾਲ ਜਾਂਦੇ ਜਾਂਦੇ ਉਹ ਪੂਰੇ ਹੋ ਚੁੱਕੇ ਸੀ। ਜਦੋਂ ਹਸਪਤਾਲ ਪਹੁੰਚਦੇ ਨੇ ਤਾਂ ਹਸਪਤਾਲ ਪੁਸ਼ਟੀ ਕਰ ਦਿੰਦਾ ਹੈ ਕਿ ਹੁਣ ਇਹ ਨਹੀਂ ਰਹੇ, ਇਹਨਾਂ ਦੀ ਮੌਤ ਹੋ ਚੁੱਕੀ ਹੈ। shefali jariwala ਕਰੀਬ ਦੋ ਹਜ਼ਾਰ ਦੋ ਦੇ ਵਿੱਚ ਇੱਕ ਗੀਤ ਆਇਆ ਸੀ ਕਾਂਟਾ ਲਗਾ, ਉਸ ਤੋਂ ਉਸ ਨੇ ਬਹੁਤ ਜ਼ਿਆਦਾ ਪ੍ਰਸਿੱਧੀ ਖੱਟੀ ਅਤੇ ਉਸ ਗੀਤ ਤੋਂ ਬਾਅਦ ਕਾਫੀ ਜ਼ਿਆਦਾ ਫਿਲਮਾਂ ਦੇ ਆਫਰ ਆਏ, ਕਈ ਫਿਲਮਾਂ ਵੀ ਕਰੀਆਂ, ਕਈ ਸੀਰੀਅਲ ਕਰੇ, ਕਈ ਮਿਊਜ਼ਿਕ ਐਲਬਮ ਉਹਨਾਂ ਨੇ ਅੱਗੇ ਜਾ ਕੇ ਹੋਰ ਕਰੇ। ਬਿਗ ਬੌਸ ਦਾ ਤੇਰ੍ਹਵਾਂ ਸੀਜ਼ਨ ਵੀ ਉਹਨਾਂ ਨੇ ਕਰਿਆ, ਜਿਸ ਦੇ ਵਿੱਚ ਉਹ ਲੋਕਾਂ ਦਾ ਦਿਲ ਜਿੱਤਣ ਦੇ ਵਿੱਚ ਕਾਮਯਾਬ ਰਹੇ। ਬਿਗ ਬੌਸ ਤੋਂ ਬਾਅਦ ਵੀ ਉਹਨਾਂ ਨੂੰ ਕਾਫੀ ਜ਼ਿਆਦਾ ਆਫਰ ਆਏ। ਕਹਿੰਦੇ ਨੇ ਕਿ ਪੂਰੀ ਖੁਸ਼ੀ ਦੇ ਨਾਲ ਕਾਂਟਾ ਲਗਾ ਗਰਲ ਆਪਣੀ ਜ਼ਿੰਦਗੀ ਜੀ ਰਹੀ ਸੀ, ਆਪਣੇ ਘਰ ਵਾਲੇ ਦੇ ਨਾਲ ਵੀ ਰਿਸ਼ਤੇ ਚੰਗੇ ਸੀ। ਇਹ ਉਹਨਾਂ ਦਾ ਦੂਸਰਾ ਵਿਆਹ ਸੀ ਅਤੇ ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਕਹਿੰਦੇ ਨੇ ਕਿ ਪਤਾ ਨਹੀਂ ਲੱਗਦਾ ਕਦੋਂ ਕੀ ਹੋ ਜਾਵੇ। ਤਕਰੀਬਨ ਬਿਆਲੀ ਸਾਲ ਦੇ ਹੋ ਚੁੱਕੇ ਸੀ ਅਤੇ ਰਾਤ ਸਤਾਈ ਤਰੀਕ ਨੂੰ ਰਾਤ ਗਿਆਰਾਂ ਵਜੇ ਉਹਨਾਂ ਦੇ ਸੀਨੇ ਦੇ ਵਿੱਚ ਤੇਜ਼ ਦਰਦ ਹੁੰਦਾ, ਜਿਸ ਤੋਂ ਬਾਅਦ ਉਹਨਾਂ ਦੇ ਘਰ ਵਾਲੇ ਵੀ ਕੋਲ ਹੁੰਦੇ ਨੇ ਅਤੇ ਹਸਪਤਾਲ ਦੇ ਵਿੱਚ ਲੈ ਜਾਂਦੇ ਨੇ, ਪਰ ਉੱਥੇ ਜਾ ਕੇ ਉਹ ਪੂਰੇ ਹੋ ਜਾਂਦੇ ਨੇ। ਪੂਰਾ ਬਾਲੀਵੁੱਡ ਹੈਰਾਨ ਆ, ਸਦਮੇ ਦੇ ਵਿੱਚ ਆ ਕਿ ਆਖਰ ਇੰਨੀ ਛੋਟੀ ਉਮਰ ਦੇ ਵਿੱਚ ਇਸ ਕੁੜੀ ਨੂੰ ਇਸ ਤਰ੍ਹਾਂ ਕਿਵੇਂ ਹੋ ਗਿਆ, ਕਿਉਂਕਿ ਆਪਾਂ ਅਕਸਰ ਸੁਣਦੇ ਰਹਿੰਦੇ ਆ ਕਿ ਫਿਟਨੈਸ ਦਾ ਧਿਆਨ ਰੱਖੋ, ਜਿਨ੍ਹਾਂ ਤੇ ਜ਼ਿਆਦਾ ਮੋਟਾਪਾ ਆਉਂਦਾ ਉਹਨਾਂ ਨੂੰ ਦਿਲ ਦਾ ਦੌਰਾ ਪੈਣ ਦੇ ਚਾਂਸ ਜ਼ਿਆਦਾ ਹੁੰਦੇ ਨੇ। ਪਰ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਧਿਆਨ ਰੱਖਦੀ ਸੀ ਇਹ ਕੁੜੀ ਫਿਟਨੈਸ ਦਾ ਅਤੇ ਆਪਣੀ ਕਹਿੰਦੇ ਨੇ ਕਿ ਖੁਰਾਕ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਦੀ ਸੀ, ਕੀ ਖਾਣਾ ਕੀ ਨਾ ਖਾਣਾ, ਲੋਕਾਂ ਨੂੰ ਵੀ ਦੱਸਦੀ ਸੀ ਕਿ ਕਿਸ ਤਰ੍ਹਾਂ ਦੀ ਡਾਈਟ ਲਈ ਜਾਵੇ। ਇੱਥੇ ਸਭ ਦੇ ਉਲਟ ਬਸ ਇੱਕੋ ਗੱਲ ਹੈ ਕਿ ਅਗਰ ਰੱਬ ਨੇ ਕਿੰਨੇ ਸਾਹ ਲਿਖ ਕੇ ਭੇਜੇ ਨੇ ਉਹਨੇ ਤੁਸੀਂ ਨੇ ਪੂਰੇ ਕਰ ਲਏ, ਜਦੋਂ ਬੁਲਾਵਾ ਆ ਗਿਆ ਜਾਣਾ ਜ਼ਰੂਰ ਪਊਗਾ। ਕਹਿੰਦੇ ਨੇ ਕਿ shefali jariwala ਦੀਆਂ ਇੱਕ ਦੋ ਫਿਲਮਾਂ ਵੀ ਚੱਲ ਰਹੀਆਂ ਸੀ, ਉਹ ਪ੍ਰੋਜੈਕਟ ਵੀ ਇਹਨਾਂ ਦੇ ਵਿੱਚ ਹੀ ਰਹਿ ਗਏ। ਇੱਕ ਦੋ ਦੀ ਤਾਂ ਕਹਿੰਦੇ ਨੇ ਕਿ ਸ਼ੂਟਿੰਗ ਵੀ ਪੂਰੀ ਹੋ ਚੁੱਕੀ ਸੀ, ਪਰ ਉਹਨਾਂ ਦੇ ਜਾਣ ਨਾਲ ਹੁਣ ਬਹੁਤ ਵੱਡਾ ਘਾਟਾ ਜਿਹੜਾ ਬਾਲੀਵੁੱਡ ਨੂੰ ਪਿਆ। ਇੱਥੇ ਇੱਕ ਗੱਲ ਹੋਰ ਦੱਸ ਦਈਏ ਕਿ ਹਾਲੇ ਤੱਕ ਉਹਨਾਂ ਦੇ ਪਤੀ ਜਾਂ ਫਿਰ ਉਹਨਾਂ ਦੇ ਮਾਂ-ਬਾਪ ਨੇ ਇਸ ਗੱਲ ਦੀ ਪੁਸ਼ਟੀ ਨਹੀਂ ਕਰੀ, ਪਰ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਇੰਨਾ ਜ਼ਰੂਰ ਆਖ ਦਿੱਤਾ ਕਿ ਇਹ ਜਿਹੜੀ ਖਬਰ ਹੈ ਬਿਲਕੁਲ ਸੱਚੀ ਹੈ। shefali jariwala ਨੇ ਕਈ ਹਿੰਦੀ ਫਿਲਮਾਂ ਵੀ ਕਰੀਆਂ, ਜਿਵੇਂ ਕਿ ਸਲਮਾਨ ਖਾਨ ਅਤੇ ਅਕਸ਼ੇ ਕੁਮਾਰ ਦੀ ਮੁਝਸੇ ਸ਼ਾਦੀ ਕਰੋਗੀ ਅਤੇ ਹੋਰ ਵੀ ਕਈ ਗੀਤ ਨੇ, ਫੇਮਸ ਗੀਤ ਨੇ। ਕਈ punjabi ਗੀਤਾਂ ਦੇ ਵਿੱਚ ਵੀ shefali jariwala ਨੇ ਕੰਮ ਕੀਤਾ, ਦੋ ਤਿੰਨ ਹਿੱਟ ਗੀਤ ਕਰੇ ਨੇ ਉਹਨਾਂ ਨੇ punjab ਦੇ ਨਾਲ ਨਾਲ। ਕਈ ਸਾਊਥ ਦੀਆਂ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਹੱਥ ਅਜਮਾਇਆ, ਪਰ ਹੁਣ ਉਹ ਜ਼ਿਆਦਾ ਧਿਆਨ ਆਪਣੇ ਪਰਿਵਾਰ ਦੇ ਉੱਪਰ ਹੀ ਦੇ ਰਹੇ ਸੀ, ਆਪਣੇ ਪਰਿਵਾਰ ਦੇ ਨਾਲ ਹੀ ਜ਼ਿਆਦਾ ਰਹਿੰਦੇ ਸੀ। ਵੱਡੀ ਖਬਰ ਹੈ ਇਸ ਸਮੇਂ ਦੀ ਕਿ shefali jariwala ਨਹੀਂ ਰਹੇ।